ਬਾਈ ਹੋਊਗਾ ਅਠਾ ਨਾ ਨਾ ਬਾਈ, ਸਤਾਰਾਂ ਅਠਾਰਾਂ ਇੰਚ।
ਪੰਦਰਾਂ ਚੌਦਾਂ ਹੋਊਗੀ, ਇੰਨੀ ਹੋਊਗੀ, ਹੋ ਸਕਦਾ।
ਹਾਂ, ਸਤਾਰਾਂ ਦਾ ਪੱਕੇ ਹੋ।
ਸਕਿਨ ਬਈ ਇਹਦਾ ਪੈਂਤੀ ਹਜ਼ਾਰ ਰੁਪਈਆ, ਬੋਕ
ਇਹਦਾ ਬਾਈ ਪੈਂਤੀ ਹਜ਼ਾਰ ਰੁਪਏ ਮੰਗ। ਹਾਂ ਬਾਈ,
ਮੁੱਲ ਲੱਖ ਰੁਪਇਆ ਜੀ।
ਲੱਖ ਰੁਪਈਆ। ਲੱਗਿਆ ਤਾਂ ਨਹੀਂ ਕੁਛ ਬਈ?
ਲੱਗ ਗਿਆ ਜੀ, ਪੈਂਹਠ ਹਜ਼ਾਰ ਰੁਪਇਆ ਲੱਗ ਗਿਆ।
ਪੈਂਹਠ ਹਜ਼ਾਰ ਇਹਦੀ, ਉਹਦੀ ਦੂਜੀ ਦੀ ਘੱਟ ਹੈ।
ਇਹ ਚਾਰ ਲੀਟਰ ਦੀ ਗਰੰਟੀ ਹੈ ਜੀ ਇਹਦੀ। ਹਾਂਜੀ, ਇਹਦੀ ਵੀ ਮੰਨ ਕੇ ਇੰਨੇ ਚਾਰਾਂ ਦੀ ਹੈ।
ਅੱਛਾ,
ਕਾਲਾ ਨਹੀਂ ਹੁੰਦਾ ਜੀ, ਪੂਰਾ ਪਿਓਰ ਚਿੱਟਾ ਹੁੰਦਾ ਗਾ, ਥੋੜਾ ਆਹ ਘੱਟ ਆਉਂਦਾ ਕਾਲਾ।
ਜ਼ਿਆਦਾ ਚਿੱਟਾ ਆਉਂਦਾ ਹੈ।
ਹਾਂ
ਲਓ ਵੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਆ ਗਏ ਸੀਗੇ ਆਪਾਂ ਬੱਕਰੀਆਂ ਦੀ ਮੰਡੀ ਤੇ। ਅੱਜ ਮੰਡੀ ਵਧੀਆ ਭਰੀ ਹੋਈ ਹੈ ਤੇ ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੁੰਦਾ ਗਾ, ਇਕੱਠ ਵਧੀਆ ਰਿਹਾ ਹੈ ਨਾ। ਅੱਜ ਤੁਹਾਨੂੰ ਬੱਕਰੇ ਦਿਖਾਉਣਗੇ, ਬੱਕਰੇ ਕੀ ਪੂਰੀ ਘੈਂਟ ਚੀਜ਼ਾਂ ਦਿਖਾਉਣਾ ਹੈ। ਡੱਬੇ ਬੱਕਰਿਆਂ ਦਾ ਕਰੇਜ ਬਹੁਤ ਰਹਿੰਦਾ ਗਾ। ਡੱਬੇ ਬੱਕਰੇ ਤੁਹਾਨੂੰ ਦਿਖਾ ਦਿੰਦੇ, ਕਾਲੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ ਨਾ। ਕੀ ਹਾਲ ਹੈ ਜੋਨੀ?
ਵਧੀਆ ਬਾਈ।
ਅੱਛਾ, ਡੱਬਾ ਬੱਕਰਾ ਹੈਗਾ, ਕਿੰਨੇ ਕੁ ਦੰਦਾਂ ਦੇ ਵਿੱਚ ਹੈਗਾ ਇਹ?
ਇਹ ਬਾਈ ਚਾਰ ਦੰਦ ਕੱਢਦਾ।
ਚਾਰ ਦੰਦ। ਹਾਈਟ, ਵਜਨ,
ਹਾਈਟ ਇਹਦੀ ਉਨਤਾਲੀ ਇੰਚ, ਵਜਨ ਇਹਦਾ ਪੰਜਾਹ ਪਚਵੰਜਾ ਦੇ ਵਿੱਚ।
ਕੰਨਾਂ ਦੀ ਲੰਬਾਈ ਕਿੰਨੀ ਕੁ ਹੋਊਗੀ ਬਈ ਯਾਰ?
ਇਹਦਾ ਬਾਈ ਹੋਊਗਾ ਅਠਾ ਨਾ ਨਾ ਬਾਈ, ਸਤਾਰਾਂ ਅਠਾਰਾਂ ਇੰਚ।
ਪੰਦਰਾਂ ਚੌਦਾਂ ਹੋਊਗੀ, ਇੰਨੀ ਹੋਊਗੀ, ਹੋ ਸਕਦਾ।
ਹਾਂ, ਸਤਾਰਾਂ ਦਾ ਪੱਕੇ ਹੋ।
ਸਕਿਨ ਗੁਲਾਬੀ ਆ ਨਾ ਇਹਦੀ,
ਐਨ ਪਿਓਰ ਗੁਲਾਬੀ ਆ ਬਾਈ, ਹੈਦਰਾਬਾਦੀ ਚ।
ਹੈਦਰਾਬਾਦੀ। ਘਾਟ ਬਾਅਦ ਕੋਈ ਇਹ ਚ?
ਨਾ ਬਾਈ, ਅੱਜ ਦੀ ਘੜੀ ਤਾਂ ਕੋਈ ਨਹੀਂ ਬੱਚੇ ਦੇ ਘਾਟ ਹੈਗੀ।
ਅੱਛਾ, ਕਿਆ ਮੰਗਿਆ ਬਈ ਇਹਦਾ?
ਇਹਦਾ ਬਾਈ ਪੈਂਤੀ ਹਜ਼ਾਰ ਰੁਪਏ ਮੰਗ।
ਪੈਂਤੀ ਹਜ਼ਾਰ ਰੁਪਈਆ।
ਹਾਂ ਬਾਈ,
ਬਹੁਤ ਸੋਹਣਾ ਮੜਿਆ, ਤੋਰ ਹੀ ਦੇ ਯਾਰ ਇੱਧਰ ਨੂੰ ਜੇ। ਲੈ ਅੱਜ ਡੱਬਾ ਕਲਰ ਆ,
ਤੁਰਦਾ ਤਾਂ ਬਾਈ ਘੋੜੇ ਵਾਂਗੂ ਆ ਜਮਾਂ।
ਬਹੁਤ ਸੋਹਣਾ ਕਲਰ ਆ ਨਾ। ਸਹੀ ਗੱਲ, ਡੱਬਾ ਕਲਰ ਇਸ ਤਰ੍ਹਾਂ ਦਾ ਰੰਗ ਮਿਲਣਾ ਬਹੁਤ ਮੁਸ਼ਕਲ ਹੁੰਦਾ ਗਾ। ਕਿਹੜਾ ਕਲਰ ਕਹਿ ਦਾਂਗੇ ਵੈਸੇ ਇਹਨੂੰ ਆਪਾਂ?
ਇਹ ਲਾਲ ਡੱਬਾ ਬਾਈ।
ਲਾਲ ਡੱਬਾ ਨਾ, ਡੱਬੇ ਦੇ ਵਿੱਚ ਲਾਲ ਡੱਬਾ।
ਹਾਂਜੀ ਹਾਂ,
ਲੈ ਜਾ ਇੱਧਰ, ਲੈ ਤੋੜ ਕੇ ਦਿਖਾਤਾ ਬਈ, ਕਿਸੇ ਤਰ੍ਹਾਂ ਦੀ ਕੋਈ ਘਾਟ ਹੈ ਨਹੀਂ ਗੀ ਇਹ 'ਚ। ਲੈਣ ਦੇਣ ਕਿੱਥੇ ਤੱਕ ਨਿਬੜੂਗਾ?
ਮਾਨਤਾ ਨਹੀਂ ਹੋਊ ਬਾਈ ਇਹ ਚ।
ਮਾਨ ਤਾਂ ਨਹੀਂ ਹੋਊਗਾ।
ਹਾਂ ਹਾਂ,
ਚੀਜ਼ ਸੋਹਣੀ ਆ ਨਾ। ਕੀ ਲੱਗਦਾ ਵੀ ਹਾਈਟ ਹੂਟ ਕਿੰਨੀ ਕਰ ਜਾਏਗਾ?
ਹਾਈਟ ਬਾਈ ਕਰ ਜੂਏ ਤਰਤਾਲੀ ਇੰਚ ਤਾਂ ਹੋਈ ਜਾਊਗਾ।
ਯਾਨੀ ਕਿ ਬੋਕ ਰੱਖਣ ਦੇ ਕਾਬਲ ਆ ਇਹ।
ਹਾਂ ਹਾਂ ਬਾਈ, ਵਧੀਆ ਬੱਚਾ ਬਾਈ।
ਚੀਜ਼ ਵਧੀਆ ਗਈ ਹੈ ਨਾ, ਹਾਈਟ ਹੂਟ ਵਧੀਆ ਗਈ ਹੈ ਨਾ। ਚਾ ਠੀਕ ਲੱਗਿਆ ਬਾਈ ਹਨਾ। ਚੰਗਾ ਭਰਾ, ਜਿਉਂਦਾ ਰਹਿ ਬਾਈ।
ਓਕੇ ਬਾਈ, ਧੰਨਵਾਦ।
ਭੁੱਲਿਆ, ਕੀ ਨਾਮ ਹੈ ਤੇਰਾ?
ਠੀਕ ਹੈ ਜੀ, ਵਧੀਆ। ਰਾਜਵਿੰਦਰ ਜੀ, ਛੱਤਿਆਣਾ ਜੀ।
ਰਾਜਵਿੰਦਰ। ਪਿੰਡ ਕਿਹੜਾ ਆਪਣਾ? ਛੱਤਿਆਣਾ।
ਹਾਂਜੀ,
ਬੱਕਰੀਆਂ ਬੱਕਰੀਆਂ ਨੇਗੀਆਂ, ਗੱਭਣਾਂ ਨੇ ਜਾਂ ਫੰਡਰਾਂ ਨੇ?
ਆ ਸਾਢੇ ਤਿੰਨ ਮਹੀਨਿਆਂ ਦੀ ਹੈ ਜੀ।
ਇਹ ਤਾਂ ਸੂਣ ਵਾਲੀ ਹੈ ਲਗਭਗ।
ਆ ਵੀ ਆ ਵੀ ਤਿਆਰ ਆ, ਮਤਲਬ ਤਿੰਨਾਂ ਕੁ ਦੀ ਰੱਖਦੇ ਚਾ।
ਇਹਦੀ ਧੌਣੀ ਬਹੁਤ ਵੱਡੀ ਹੈ ਯਾਰ ਬੱਕਰੀ ਦੀ ਹੈ ਨਾ,
ਹਾਂ, ਉੱਚੇ ਮੱਥੇ ਵਾਲੀਆਂ ਜੀ।
ਉੱਚੇ ਮੱਥੇ ਵਾਲੀ ਹੈ।
ਹਾਂਜੀ,
ਠੀਕ ਹੈ। ਮੁੱਲ ਵਾੜੀ ਕੀ ਕਰਿਆ? ਆ ਗੱਭਣ ਦੱਸੀ ਕਾਲੀ ਜੀ।
ਦੋਵੇਂ ਗੱਭਣਾਂ ਗਰੰਟੀ ਦੀਆਂ ਜੀ।
ਕੀ ਮੰਗਿਆ ਜੋੜੀ ਦਾ?
ਅੱਸੀ ਹਜ਼ਾਰ ਰੁਪਏ ਜੋੜੀ।
ਜੋੜੀ ਦਾ ਦੰਦਾਂ ਦੀਆਂ ਐਂ ਤਾਂ ਨਹੀਂ ਕਿਤੇ ਬੁੱਢੀਆਂ ਹੋਈਆਂ ਖੜੀਆਂ ਹੋਣ।
ਹਾਂਜੀ, ਫਰੈਸ਼ ਆ ਜੀ। ਇੱਧਰ ਆ ਫੜੀ ਇੱਕ ਬੱਕਰੀ, ਦੇਖੋ ਬਾਈ ਜੀ।
ਆਹ ਤਾਂ ਓਕੇ ਆ ਜਮਾ। ਆਹਾ ਉੱਚੇ ਮੱਥੇ ਵਾਲੀ ਕਿਆ ਕਹਿੰਦੀ ਹੈਗੀ?
ਓਕੇ।
ਓਕੇ ਆ ਜਮਾ, ਫਰੈਸ਼ ਨੇ ਨਾ।
ਹੂੰ,
ਹਾਈਟ ਕਿੰਨੀ ਦੱਸੀ ਹੋਊਗੀ ਤੁਸੀਂ? ਉਨਤਾਲੀ ਉਨਤਾਲੀ ਇੰਚ ਤਾਂ ਹੋਊਗੀ ਨਾ ਉਹਦੀ, ਤਾਂ ਉਨਤਾਲੀ ਹੋਊਗੀ।
ਉਨਤਾਲੀ ਤਾਂ ਹੋਣਗੀਆਂ ਜੀ।
ਇਹ ਥੋੜਾ ਜਿਹਾ ਘੱਟ ਸਕਦੀ ਹੈਗੀ, ਅਠੱਤੀ ਇੰਚ ਹੋ ਸਕਦੀ ਹੈਗੀ।
ਨਹੀਂ, ਇੱਕੋ ਜਿਹੀਆਂ ਜੀ।
ਹੂੰ, ਆਹ ਤਾਂ ਦੁੱਧ ਬਾਅਦ ਵਧੀਆ ਦੇ ਦੂ ਮੈਨੂੰ ਲੱਗਦਾ ਜਦੋਂ
ਆ ਵੀ ਇਹ ਆ ਆ ਉੱਚੀ ਆ, ਚਾਰ ਲੀਟਰ ਦੀ ਗਰੰਟੀ ਹੈ ਜੀ ਇਹਦੀ।
ਇਹਦੀ, ਉਹਦੀ ਦੂਜੀ ਦੀ ਘੱਟ ਹੈ।
ਹਾਂਜੀ, ਇਹਦੀ ਵੀ ਮੰਨ ਕੇ ਇੰਨੇ ਚਾਰਾਂ ਦੀ ਹੈ।
ਅੱਛਾ, ਇਹਦੀ ਆਪਦੀ ਗਾਰੰਟੀ ਲੈਣੇ ਫੁੱਲ?
ਹਾਂ ਹਾਂਜੀ ਹਾਂਜੀ।
ਕਿੰਨੇ ਸੂਏ ਲਾ ਲਿਆਉਣੇ ਨੇ?
ਇਹ ਮਤਲਬ ਤੀਜੇ ਤੀਜੇ ਸੂਆ ਸੂਣਾ ਇਹਨਾਂ ਨੇ।
ਤੀਜੇ ਦੋਵਾਂ ਨੇ।
ਹੂੰ ਹੂੰ ਹੂੰ
ਹੂੰ, ਕਿਆ ਬਾਤ ਆ ਜੀ, ਬੱਕਰੀਆਂ ਸੋਹਣੀਆਂ ਲੱਗੀਆਂ।
ਭੂਆ ਭਤੀਜੀਆਂ ਛੱਡੀ
ਹੂੰ।
ਗੱਲਬਾਤ ਲੱਗਿਆ ਕੁਛ?
ਲਾ ਦਾਂਗੇ, ਨਹੀਂ ਲੱਗਿਆ ਲਾ ਦਾਂਗੇ।
ਬਸ ਚੱਲੀ ਜਾਂਦਾ ਜੀ, ਪੱਚੀ ਪੱਚੀ ਕੋਈ ਲੈ ਲੈਂਦਾ, ਕੋਈ ਅਠਾਈ ਵਾਲਾ ਬਸ।
ਪੱਚੀ ਪੱਚੀ ਪੰਜਾਹ।
ਕਿੰਨੇ ਦੀ ਹੈ ਬਾਈ ਇਹ?
ਹੂੰ,
ਇੱਕ ਲੈਣੀ ਕਿ ਬਈ?
ਆਹੀ ਲੈਣੀ ਆ।
ਚਾਲੀ ਹਜ਼ਾਰ ਰੁਪਏ ਮੁੱਲ ਵੀਰੇ, ਜਮਾ ਗਰੰਟੀ ਦੀ ਵੀਰੇ।
ਚੱਕ ਬਾਈ। ਤੇ ਆ ਆ ਦੱਸ ਬਾਈ,
ਇਹਦੇ ਮਗਰ ਬੱਚਾ ਹੀ ਇੱਕ।
ਇਹਦੇ ਮਗਰ ਲਈ ਕੱਲ ਗੱਡੀ ਚ ਹੈਗਾ?
ਲਿਆਈ ਬੱਚਾ, ਹਾਂ ਫੜ ਕੇ ਲਿਆਈ,
ਨਹੀਂ ਨਹੀਂ, ਉਹ ਇੱਥੇ ਆ ਬੈਠਾ।
ਲਿਆਈ ਫੜ ਗਲ- ਚਿੱਟਾ ਹੀ ਲਿਆ ਹਾ ਬੱਚਾ ਚੱਕ ਕੇ।
ਕਹੇ ਰੰਗ ਦਾ? ਚਿੱਟਾ ਹੀ ਆ, ਪਿਓਰ ਚਿੱਟਾ ਹੈ। ਦੰਦਾਂ ਦੀ ਕਿਵੇਂ ਹੈਗੀ ਇਹ? ਫਰੈਸ਼, ਓਕੇ। ਬੱਕਰੀ ਚੰਗੀ ਹੈਗੀ। ਸੂਏ ਲਾ ਲਏ ਹੋਣੇ ਚਾਰੇ ਨੇ?
ਹੂੰ ਬੱਕਰੀਆਂ ਸਾਰੀਆਂ ਆਪਣੇ ਕੋਲ ਟੌਪ ਕਲਾਸ ਹੀ ਹੁੰਦੀਆਂ ਜੀ।
ਹਾਂ, ਕਿੰਨੇ ਨਗ ਵੇਚਤੇ ਹੋਣਗੇ ਅੱਜ?
ਹੂੰ ਅੱਜ ਚਾਰ ਪੰਜ ਵੇਚੇ ਜੀ।
ਚਾਰ ਤੋਂ ਪੰਜ ਹੈ।
ਆ ਬੱਚਾ ਜੀ।
ਹੂੰ
ਪੱਠ ਕਿ ਬੱਕਰਾ?
ਬੱਕਰਾ ਜੀ।
ਬੱਕਰਾ।
ਹਾਂਜੀ।
ਕਿੰਨੇ ਦਿਨਾਂ ਦਾ ਹੋ ਗਿਆ ਉਹ? ਮਹੀਨੇ ਦਾ, ਡੇਢ ਦਾ?
ਬਾਈ ਤੇ ਹੋਊਗਾ ਮਹੀਨੇ ਦਾ ਜੀ।
ਮਹੀਨੇ ਕੁ ਦਾ।
ਹਾਂਜੀ।
ਹੂੰ, ਬੱਕਰੀ ਸੋਹਣੀ ਆ ਯਾਰ ਹਨਾ ਲਗਭਗ।
ਹੂੰ
ਬੱਕਰੇ ਤੁਹਾਡੇ ਕੋਲ ਡੱਬੇ ਕਾਹਤੋਂ ਹੁੰਦੇ ਨੇ ਕਿ ਬੱਕਰੇ ਦਾ ਡੱਬਾ ਰੱਖਿਆ?
ਡੱਬਾ ਇਹ ਬੱਕਰੇ।
ਬੱਕਰਾ ਹੀ ਦੋ ਹੈਗੇ।
ਬੱਕਰਾ ਡੱਬਾ ਚਿੱਟਾ ਹੀ, ਇੱਕ ਚਿੱਟਾ ਇੱਕ ਡੱਬਾ ਹੀ ਘਰੇ।
ਹਾਂ, ਚਿੱਟਾ ਡੱਬਾ ਨਾ ਤੁਹਾਡੇ ਕੋਲ।
ਆਪਣੇ ਤੋਂ ਰਖਾਲੇ ਮਿਲਿਆ ਸੀਗਾ ਉਦੋਂ ਮਾਲ ਵੇਖ ਆਪਣਾ।
ਹਾਂ, ਸਹੀ ਗੱਲ ਆ, ਸੋਹਣੇ ਬੱਕਰੇ ਰੱਖੇ ਹੋਏ ਨੇਗੇ, ਵਧੀਆ ਚੀਜ਼ ਹੈਗੀ ਇਹਨਾਂ।
ਹੂੰ ਹੂੰ ਹਾਂਜੀ, ਘਰ ਦੇ ਮਾਲ ਚੋਂ।
ਇਹ ਘਰ ਦੇ ਮਾਲ ਚੋਂ ਆਗੀ? ਅੱਛਾ,
ਬਾਕੀ ਤਰਸੇਮ ਜੀ, ਇੱਕ ਅਸੀਂ ਕਹਿੰਦੇ ਆ ਘਰੋਂ ਵੀ ਮਾਲ ਜੇ ਕਿਸੇ ਨੇ ਲੈਣਾ ਹੋਵੇ ਤੇ ਆ ਜੇ ਆਪਣੇ, ਲੈਣ ਦੇਣ ਵੀ ਕਰਦੇ ਹਾਂ।
ਹਾਂ, ਓਕੇ। ਛੱਤੇ ਆਉਣਾ ਪਊਗਾ,
ਛੱਤੇ ਨੇ
ਹਾਂਜੀ, ਛੱਤਿਆਂ ਨੇ।
ਛੱਤੇ ਆਣੇ ਆਉਣਾ ਪਊਗਾ। ਬੱਕਰੀਆਂ ਬਹੁਤ ਚੰਗੀਆਂ ਹੁੰਦੀਆਂ ਨੇ ਬਾਈ।
ਬਾਕੀ ਗੱਲਬਾਤ ਕਰਦੇ।
ਕੀ ਮੰਗਿਆ ਬਾਈ?
ਇਹਦਾ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ। ਪੱਚੀ ਹਜ਼ਾਰ ਮੰਗਿਆ ਬਾਈ ਇਹਦਾ।
ਇਹ ਵੀ ਗੱਭਣ ਆਈ ਹੈ।
ਫੰਡਰ ਦਾ
ਇਹ ਦੋ ਕੁ ਮਹੀਨੇ ਕ੍ਰੋਸ ਹੈ ਜੀ।
ਹੂੰ ਹੂੰ ਨਹੀਂ, ਗਰੰਟੀ ਨਹੀਂ ਦਿੰਦੇ ਆਪਾਂ ਦੀ।
ਕ੍ਰੋਸ ਆ, ਗੱਬਣ ਦਾ ਨਹੀਂ ਕਹਿੰਦੇ? ਠੀਕ, ਚੱਲ ਠੀਕ ਆ ਭਰਾਵੋ, ਹੈ ਓਕੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਪੱਠ ਦਿਖਾਉਣਾ ਬਈ ਤੁਹਾਨੂੰ ਮੈਂ। ਪੱਠ ਬੱਕਰੀ ਇਹ ਸੂਈ ਹੋਈ ਆ, ਪਹਿਲਾਂ ਸੂਈ ਹੈਗੀ ਤੇ ਬਹੁਤ ਸੋਹਣੇ ਨਾਲ ਬੱਚੇ ਵੀ ਨੇ। ਅਸਲ ਦੇ ਵਿੱਚ ਹੈਗੀ ਇਹ ਚਾਰ ਦੰਦ। ਚਾਰ ਦੰਦ ਆ ਨਾ ਵੀਰੇ?
ਹਾਂ, ਨਹੀਂ ਦੋ।
ਦੋ ਦੰਦ, ਦੋ ਦੰਦ ਕਹਿੰਦੇ ਨੇਗੇ। ਹਾਈਟ ਹੋਊਗੀ ਮੈਨੂੰ ਲੱਗਦਾ ਇਹਦੀ ਪੈਂਤੀ ਦੇ ਕਰੀਬ ਕਰੀਬ। ਦੋ ਬੱਚੇ ਨੇ ਇਹਦੇ ਨਾਲ ਤੇ ਇਹ ਵਿਕ ਚੁੱਕੀ ਹੈ ਲਗਭਗ। ਤੇ ਬੱਚੇ ਦਿਖਾਉਣਾ ਮੈਂ ਤੁਹਾਨੂੰ ਦੋ, ਆਹ ਸੀ ਦੋ ਬੱਚੇ। ਬੱਚੇ ਵੀ ਦੋ ਵੱਡੇ ਨੇਗੇ, ਕੋਈ ਐ ਨਹੀਂਗਾ ਵੀ ਛੋਟੇ ਨੇਗੇ। ਬਹੁਤ ਕੰਨਾਂ ਦੀ ਵੀ ਵਧੀਆ ਹੈਗੀ ਤੇ ਉੱਦਾਂ ਵੀ ਸਹੀ ਹੈਗੀ, ਵਧੀਆ ਕੰਨ ਕੁੰਨ ਵਧੀਆ ਲੱਗਿਆ ਹੋਇਆ ਹੈਗਾ। ਤੁਸੀਂ ਲਈ ਆ ਨਾ ਵੀਰੇ? ਆ ਵੀ ਵਿੱਚ ਹੀ ਲਈ ਹੈਗੀ? ਚਾਰੇ ਨਗ ਲੈ ਲਏ, ਚਾਰੇ ਨਗ ਲੈ ਲਏ ਬਾਈ ਹੋਰਾਂ ਨੇ। ਤੇ ਆਹ ਪੱਠ ਇਹ ਆ ਕੱਢੇ ਹੋਰਾਂ ਨੂੰ ਮਾੜਾ ਜਿਹਾ। ਆ ਇਹ ਹੋਊਗੀ ਛੇ ਆ ਪੰਜਾਂ ਛੇਆਂ ਮਹੀਨਿਆਂ ਦੀ, ਪੰਜਾਂ ਛੇਆਂ ਮਹੀਨੇ ਦੀ ਇਹ ਹੋਊਗੀ। ਤੇ ਆਹ ਦੋ ਦੰਦ, ਦੋ ਦੰਦ, ਦੋ ਬੱਚੇ, ਹਾਈਟ ਪੈਂਤੀ ਦੇ ਕਰੀਬ, ਵੱਧ ਭਾਵੇਂ ਦੀ ਹੋਵੇ, ਸਾਢੇ ਪੈਂਤੀ ਹੋ ਸਕਦੀ ਹੈਗੀ, ਪਰ ਨਗ ਬਹੁਤ ਸੋਹਣਾ ਲੱਗਿਆ, ਪੂਰਾ ਵਧੀਆ ਲੱਗਿਆ। ਇਹ ਬਾਈਆਂ ਨੇ ਇੱਥੋਂ ਖਰੀਦੀ ਹੈਗੀ। ਦੋ ਬੱਚੇ ਨੇਗੇ। ਕੱਢੇ ਬਾਈ ਬੱਚੇ, ਲਾਇਓ ਥੱਲੇ। ਬੱਚੇ ਵੀ ਵੱਡੇ ਨੇਗੇ। ਆਹ ਦੇਖੋ, ਐ ਨਹੀਂਗਾ ਵੀ ਮਰਿਆ ਜਿਹਾ ਕੰਮ ਹੈਗਾ ਵੀ ਘੱਟ ਛੋਟੇ ਨੇਗੇ ਜ਼ਿਆਦਾ। ਆਹ ਦੇਖੋ, ਆਹ ਬੱਚੇ ਨੇ ਨਾਲ ਤੇ ਇਹ ਦੋ ਦੰਦ ਆ। ਹਲੇ ਵੀ ਹੋਰ ਹਾਈਟ ਕਰ ਜਾਂਦੀ ਜੇ ਮਤਲਬ ਕਿ ਥੋੜ੍ਹਾ ਜਿਹਾ ਰੁਕ ਜਾਂਦੇ। ਕਿਆ ਬਾਤ ਆ, ਪੱਠ ਹੀ ਹੈਗੀ, ਹਾਂ ਬੱਕਰੀ ਨਹੀਂ ਕਹਿ ਸਕਦੇ ਇਹਨੂੰ ਆਪਾਂ। ਤੇ ਤਿੰਨਾਂ ਚਾਰਾਂ ਨਗਾਂ ਦਾ ਇਹਨਾਂ ਦਾ ਸੌਦਾ ਬਣ ਗਿਆ ਬਾਈ ਹੋਰਾਂ ਦਾ। ਚਲੋ ਲੈ ਜਾਓ ਵੀਰੇ, ਹੈਂ, ਧੰਨਵਾਦ।
ਆ ਵੀਰੇ?
ਠੀਕ ਹੈ ਵੀਰੇ, ਬਹੁਤ ਵਧੀਆ।
ਕਿਹੜਾ ਪਿੰਡ ਆ ਬਾਈ?
ਕਰਮਗੜ੍ਹ ਹੈ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਐਂ ਖੜਾ ਹੋਊਗੇ ਇਹਨੂੰ ਮਾੜਾ ਜਿਹਾ ਖੜੂਗਾ।
ਹੂੰ।
ਚਲੋ ਇਹਨੂੰ ਖੜਾ ਹੀ ਰਹਿਣ ਦਿਓ, ਖੜਾ ਰਹਿਣ ਦਿਓ ਜਿਵੇਂ ਖੜਦਾ, ਔਖਾ ਔਖਾ ਨਾ ਹੋਵੇ ਨਾ। ਠੀਕ ਹੈ। ਕਿੰਨੇ ਦੰਦਾਂ ਦਾ ਬਾਈ? ਇੱਧਰ ਤਾਂ ਹੈ ਬਾਈ, ਬੱਕਰਾ ਦਿਖਾਉਣਾ ਆਪਾਂ ਨੇ।
ਪੂਰੇ ਦੰਦ ਆ ਬਾਈ,
ਤੂੰ ਇੱਧਰ ਹੋ ਜਾ ਬਾਈ ਗੁਰੂ ਜੀ। ਚੱਲ ਖੜਾ, ਖੜ ਜਾ, ਖੜ ਜਾ। ਬੱਕਰਾ ਥੋੜਾ ਔਖਾ ਕਰ ਰਿਹਾ ਹੈਗਾ। ਹਾਂ, ਛੱਡ ਦੇ ਤੂੰ, ਛੱਡ ਦੇ। ਐਂ ਖੜਾ ਲਾਂਦੇ ਨਾ, ਬਾਹਲਾ ਵਧੀਆ ਬਣ ਜੂ। ਹਾਂ, ਐਂ ਖੜ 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 ਖੜ। ਲੈ, ਕਿੰਨੇ ਦੰਦਾਂ ਦਾ ਬਾਈ?
ਪੂਰੇ ਦੰਦ ਆ ਬਾਈ।
ਪੂਰੇ ਦੰਦ?
ਹਾਂਜੀ।
ਕਸਿਆ ਤਾਂ ਨਹੀਂਗਾ ਦੰਦ?
ਨਾ ਜੀ,
ਕਦੋਂ ਕਦਾ ਬੋਕ ਆ ਤੁਹਾਡੇ ਕੋਲ ਇਹ?
ਇਹਨੂੰ ਸਾਡੇ ਕੋਲ ਹੋ ਗਏ ਜੀ, ਛੋਟਾ ਘਰ ਦਾ ਹੀ ਪਾਲਿਆ ਬਾਈ।
ਕਿੰਨੇ ਸਾਲਾਂ ਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਇਹ ਢਾਈ ਕੁ ਸਾਲ ਦਾ ਹੋ ਜੀ।
ਢਾਈ ਕੁ ਸਾਲ ਦਾ।
ਹੂੰ।
ਦੰਦ ਦਿਖਾਓਗੇ ਇੱਕ ਵਾਰ ਮਾੜਾ ਜਿਹਾ? ਕੰਨ ਕੁੰਨ ਤਾਂ ਬਹੁਤ ਲੱਗਾ, ਦੰਦ ਫਰੈਸ਼ ਪਿਆ ਗਾ ਕੋਈ। ਓਕੇ, ਬਸ ਛੱਡ ਦੇ ਬਾਈ, ਫਰੈਸ਼। ਕੱਦ ਕਿੰਨਾ ਦੱਸੋਗੇ?
ਕੱਦ ਦਾ ਚੁਤਾਲੀ ਪਲੱਸ ਹੈ ਜੀ ਮੇਰੇ ਹਿਸਾਬ ਨਾਲ।
ਹੋਊਗਾ ਚੁਤਾਲੀ? ਹਾਂ, ਖੁੱਲਾ ਹੋਊਗਾ ਚੁਤਾਲੀ।
ਹਾਂ ਹਾਂਜੀ।
ਬੱਚੇ ਕਿਸ ਤਰ੍ਹਾਂ ਦੇ ਪਾਉਂਦਾ ਵੀਰੇ?
ਬੱਚੇ ਬਹੁਤ ਸੋਹਣੇ ਪਾਉਂਦਾ ਜੀ।
ਅੱਛਾ, ਬੱਚੇ ਸੋਹਣੇ ਪਾਉਂਦਾ ਗਾ।
ਹੂੰ।
ਹੱਡ ਵਾਲਾ ਬਹੁਤ ਮੋਟਾ ਨਾ।
ਹਾਂਜੀ।
ਕੀ ਭਾਅ ਦੇ ਵੇਚੇ ਨੇ ਬੱਚੇ ਇਹਦੇ?
ਬੱਚੇ ਦਾ ਦਸ ਹਜ਼ਾਰ ਜਾਂਦਾ ਜੀ,
ਕਿੰਨੇ ਕੁ ਮਹੀਨਿਆਂ ਦਾ?
ਤਿੰਨ ਕੁ ਮਹੀਨਿਆਂ ਦਾ।
ਤਿੰਨਾਂ ਮਹੀਨਿਆਂ ਦਾ।
ਹਾਂ।
ਦਸ ਹਜ਼ਾਰ ਦਾ ਵਿਕ ਜਾਂਦਾ ਗਾ?
ਹੂੰ, ਪੂਰਾ ਪੇ ਦਾ ਕਾਲਾ ਨਹੀਂ ਹੁੰਦਾ ਜੀ, ਪੂਰਾ ਪਿਓਰ ਚਿੱਟਾ ਹੁੰਦਾ ਗਾ, ਥੋੜਾ ਆਹ ਘੱਟ ਆਉਂਦਾ ਕਾਲਾ।
ਜ਼ਿਆਦਾ ਚਿੱਟਾ ਆਉਂਦਾ ਹੈ।
ਹਾਂ।
ਕਿਹੜੀਆਂ ਰੰਗਾਂ ਦੇ ਬੱਕਰੀਆਂ, ਕਿਹੜਾ ਰੰਗ ਦੇ?
ਇਹ ਇਸੇ ਬੱਕਰੀ ਦੀ ਡੱਬਾ ਖੜਬੀ ਡੱਬੀ ਦੀ।
ਨਾ, ਬੱਕਰੀਆਂ ਦਾ ਰੰਗ ਕਿਹੜਾ ਹੁੰਦਾ?
ਕਿਹੜੇ ਦੀ?
ਬੱਕ ਜਿਹੜੀਆਂ ਇਹ ਤੋਂ ਕ੍ਰਾਸ ਕਰਾਉਂਦੇ ਹੋ।
ਉਹਦਾ ਮਿਕਸ ਹੀ ਸਾਡੇ ਕੋਲ ਬਲੈਕ ਵੀ ਆ, ਸਾਰਾ ਕੁਝ ਹੀ।
ਅੱਛਾ, ਰੰਗ ਇਹਦਾ ਯਾਨੀ ਕਿ ਜ਼ਿਆਦਾ ਚਿੱਟਾ ਹੁੰਦਾ।
ਹਾਂ, ਬੱਕਰੀ ਕਈ ਵਾਰੀ ਆਪਦੇ ਤੇ ਵੀ ਲੈ ਜਾਂਦੀ।
ਅੱਛਾ, ਤੋਰੀ ਇੱਧਰ ਇੱਕ ਵਾਰ ਮਾੜਾ ਜਿਹਾ। ਮੁੱਲ ਕਿੰਨਾ ਦੱਸਿਆ ਸੀ ਆਪਾਂ ਨੇ?
ਮੁੱਲ ਲੱਖ ਰੁਪਇਆ ਜੀ।
ਲੱਖ ਰੁਪਈਆ। ਲੱਗਿਆ ਤਾਂ ਨਹੀਂ ਕੁਛ ਬਈ?
ਲੱਗ ਗਿਆ ਜੀ, ਪੈਂਹਠ ਹਜ਼ਾਰ ਰੁਪਇਆ ਲੱਗ ਗਿਆ।
ਪੈਂਹਠ ਹਜ਼ਾਰ ਲੱਗ ਗਿਆ ਹੋਊਗਾ। ਬਹੁਤ ਬੋਕ ਬਹੁਤ ਸੋਹਣਾ ਗਾ, ਭਰਮੇ ਹੱਡਾਂ ਦਾ ਗਾ ਨਾ।
ਹੂੰ।
ਇੱਕ ਵਾਰ ਤੋਰ ਲੈਂਦੇ ਨਾ ਇਹ ਨਾ, ਜਾਨ ਬਹੁਤ ਆ ਅਸਲ ਦੇ ਵਿੱਚ, ਬੱਕਰਾ ਤੁਰਦਾ ਨਹੀਂ ਹੈਗਾ, ਬਾਈ ਹੋਰਾਂ ਨੂੰ ਖਿੱਚ ਕੇ ਲੈ ਜਾਂਦਾ ਗਾ। ਚੀਜ਼ ਹੈਗੀ ਪੂਰੀ ਕੱਬੀ, ਬਹੁਤ ਸੋਹਣੀ ਲੱਗੀ। ਟੈਸਟੀਕਲ ਬੜੇ ਜ਼ਬਰਦਸਤ ਨੇਗੇ, ਬਹੁਤ ਸੋਹਣਾ ਲੱਗਿਆ ਕੰਮ ਇਹਦਾ ਹਨਾ। ਹੁਣ ਵੇਚਣਾ ਕਾਹਤੋਂ ਆ ਬਾਈ, ਕਿ ਕੰਮ ਪੂਰਾ ਹੋ ਗਿਆ ਇਹਦਾ?
ਮੈਂ ਕਿਹਾ ਪੂਰਾ ਹੋ ਗਿਆ ਜੀ, ਛੋਟੇ ਇਹਦੇ ਬੱਚੇ ਰੱਖ ਲਈ।
ਅੱਛਾ, ਬੱਚੇ ਰੱਖ ਲਏ ਇਹਦੇ, ਇਸੇ ਦੇ ਬੱਚੇ ਰੱਖੋਗੇ ਅੱਗੇ ਵੀ?
ਹਾਂ ਜੀ।
ਓਕੇ, ਚੰਗੀ ਗੱਲਬਾਤ ਆ। ਲੈ ਵੀ ਦੇਣਾ ਕਿੱਥੇ ਕੁ ਤੱਕ ਸੀ?
ਇਹਦੀਆਂ ਇਹਦੀਆਂ ਪੱਠਾਂ ਪੱਠਾਂ ਬਰਾਬਰ ਦੀਆਂ ਹੋ ਗਈਆਂ ਜੀ ਇਹਦੇ।
ਓਕੇ, ਦੇਣਾ ਕਿੱਥੇ ਕੁ ਤੱਕ ਸੀ ਵੈਸੇ ਆਪਾਂ ਇਹ?
ਹਾਂ। ਉਹ ਛੱਡ ਦੇਣਾ ਸੀਗਾ ਅੱਸੀ ਅੱਸੀ ਪਚਾਸੀ ਦਾ ਜੀ।
ਅੱਛਾ, ਲੱਖ ਕਹਿ ਕੇ ਵੀ ਆਪਾਂ ਅੱਸੀ ਕੁ ਤੱਕ ਛੱਡ ਦੇਣਾ ਸੀਗਾ।
ਹੂੰ ਹੂੰ।
ਚੀਜ਼ ਸੋਹਣੀ ਲੱਗੀ ਹੈ ਨਾ ਯਾਰ, ਬਹੁਤ ਚੰਗਾ ਬੱਕਰਾ ਗਾ। ਠੀਕ ਆ ਬਾਈ, ਹੈਂ, ਓਕੇ ਭਰਾ।
ਓਕੇ ਜੀ।